ਦੋਸਤੋ, ਜਿਵੇਂ ਕੋਈ ਆਪਣਾ ਘਰ ਦਾ ਪਰਿਵਾਰਕ ਮੈਂਬਰ ਕੰਡਮ ਹੋ ਜਾਂਦਾ, ਢਿੱਲਾ ਹੋ ਜਾਂਦਾ, ਤਾਂ ਉਹਨੂੰ ਆਪਾਂ ਉਹਦੇ ਇਲਾਜ ਲਈ ਪਹਿਲਾਂ ਤਾਂ ਆਪਾਂ ਪਿੰਡ ਵਾਲੇ ਹਸਪਤਾਲ ਵੱਲ, ਆਪਦੇ ਸ਼ਹਿਰ ਵਾਲੇ ਵੱਲ ਭੱਜਦੇ ਹਾਂ। ਜਦੋਂ ਮੁੱਦਾ ਗੰਭੀਰ ਲੱਗਦਾ ਅਤੇ ਫਿਰ ਆਪਾਂ ਬਾਹਰਾਂ ਨੂੰ ਭੱਜਦੇ ਹਾਂ ਇਲਾਜ ਵਾਸਤੇ। ਕੋਈ ਚੰਡੀਗੜ੍ਹ ਨੂੰ ਭੱਜਦਾ, ਕੋਈ ਹਿਸਾਰ ਨੂੰ ਭੱਜਦਾ, ਕੋਈ ਲੁਧਿਆਣੇ ਨੂੰ ਭੱਜਦਾ, ਕੋਈ ਕਿੱਧਰ ਭੱਜਦਾ। ਅਤੇ ਉਸੇ ਤਰ੍ਹਾਂ ਹੀ ਆਪਾਂ ਕੋਈ ਵੀ ਕੰਮ ਕਰ ਲਈਏ, ਚਾਹੇ ਕੋਈ ਪਸ਼ੂ ਡੰਗਰ ਪਾਲ ਲਈਏ, ਚਾਹੇ ਕੋਈ ਬੂਟੇ ਪੇੜ ਪੌਦੇ ਲਾ ਲਈਏ, ਹੈ ਨਾ, ਮੋਹ ਪੈ ਜਾਂਦਾ। ਪਸ਼ੂ ਡੰਗਰਾਂ 'ਚ ਵੀ ਮੋਹ ਪੈ ਜਾਂਦਾ ਜਿਹੜਾ ਆਪਾਂ ਕਿੱਤਾ ਕਰ ਲਈਏ, ਜਾਂ ਬੂਟੇ ਲਾ ਲਈਏ ਤਾਂ ਬੂਟਿਆਂ 'ਚ ਵੀ ਮੋਹ ਪ੍ਰੇਮ ਪੈ ਜਾਂਦਾ, ਹੱਥੀਂ ਲਾਏ ਬੂਟਿਆਂ ਨੂੰ ਜਦੋਂ ਫਲ ਪੈਂਦਾ। ਆਪਾਂ ਅੱਜ ਗੱਲ ਕਰਦੇ ਹਾਂ ਵੀ ਇਹਨਾਂ 'ਚ ਬਿਮਾਰੀ ਆ ਚੁੱਕੀ ਹੈ ਬੂਟਿਆਂ ਦੇ ਵਿੱਚ ਵੀ। ਬਹੁਤ ਵਧੀਆ ਇੱਥੇ ਆਪਾਂ ਕਈ ਤਰ੍ਹਾਂ ਦੇ ਬੂਟੇ ਲਾਏ ਸੀਗੇ, ਜਿਹੜੇ ਕਿ ਐਤਕੀ ਮੀਂਹ ਜ਼ਿਆਦਾ ਪੈਣ ਕਾਰਨ ਬੂਟਿਆਂ ਦੇ ਵਿੱਚ ਬਿਮਾਰੀ ਕੀ ਬੂਟੇ ਸੁੱਕਣੇ ਸ਼ੁਰੂ ਹੋ ਗਿਆ। ਦੇਖੋ ਤੁਸੀਂ ਕਿਹੜੇ ਲੋਟ ਬੂਟੇ ਪੱਤੇ ਮੁਰਝਾਏ ਪਏ ਆ। ਅੰਜੀਰ ਦਾ ਬੂਟਾ ਇਹ ਦੋਸਤੋ, ਦੇਖੋ ਤੁਸੀਂ ਕਿਹੜੇ ਲੋਟ ਅੰਜੀਰਾਂ ਨਾਲ ਭਰਿਆ ਪਿਆ। ਪੱਤਿਆਂ ਦਾ ਥੱਲੇ ਕਿਹੜੇ ਲੋਟ ਢੇਰ ਲੱਗ ਗਿਆ, ਪੱਤੇ ਕਿਰਨੇ ਸ਼ੁਰੂ ਹੋ ਗਿਆ। ਤੇ ਸਾਡਾ ਚੋਬਰ ਵੀ ਪੂਰਾ ਜ਼ੋਰ ਲਾਈ ਜਾਂਦਾ, ਉਹ ਫਿਰਦਾ, ਉਹਨੂੰ ਹੁਣ ਕੋਈ ਨਹੀਂ ਸੁੱਝਦਾ, ਕਦੇ ਕਿੱਧਰ ਭੱਜਦਾ, ਕਦੇ ਕਿੱਧਰ, ਵੀ ਜਿਹੜੇ ਇੱਕ ਦੋ ਬੂਟੇ ਸੁੱਕਦੇ ਵੀ ਇਹਦਾ ਇਲਾਜ ਕਰਾਂ ਮੈਂ। ਅੱਜ ਆ ਜੜ੍ਹਾਂ 'ਚ ਘੋਲ ਘੋਲ ਦਵਾਈਆਂ ਪਾਈ ਜਾਂਦਾ ਗਾ, ਪੁੱਛਦੇ ਆ ਵੀ ਕਿਹੜੀਆਂ ਕਿਹੜੀਆਂ ਦਵਾਈਆਂ ਪਾਈ ਜਾਂਦਾ। ਰੋਜ਼ ਹੀ ਮੰਡਿਆ ਪਿਆ ਰਹਿੰਦਾ, ਕਿਉਂਕਿ ਦੁੱਖ ਦਰਦ ਬੜਾ ਹੁੰਦਾ ਜਿਹੜਾ ਹੱਥੀਂ ਲਾਏ ਪੌਦੇ ਤੋਂ ਸੁੱਕ ਜਾਂਦੇ ਆ। ਦੇਖੋ ਤੁਸੀਂ ਕਿੰਨੇ ਪੱਤੇ ਇਹ ਬੂਟਾ ਕੇਰ ਗਿਆ। ਤੇ ਕਿਹੜੀਆਂ ਦਵਾਈਆਂ ਪਾ ਰਹੇ ਅੱਜ?
ਅੱਜ ਰੋਡੋ ਮੁੱਲ ਦੀ ਪੁੜੀ ਪਾਉਣਾ।
ਰੈਡੋਮਿਲ ਪਾਈ ਇਹਨਾਂ?
ਹੂੰ।
ਅੱਛਾ, ਰੈਡੋਮਿਲ ਪਾ ਰਿਹਾ ਹੈ ਘੋਲ ਬਣਾ ਕੇ।
ਰੋਡੋ ਮੁੱਲ ਦੀ ਪੁੜੀ ਹੈ।
ਤੇ ਇਸ ਤਰ੍ਹਾਂ ਟੋਏ ਕਰਕੇ ਤੇ ਭਰਾਵੋ ਰੈਡੋਮਿਲ ਪਾ ਰਿਹਾ। ਵੈਸੇ ਕੋਈ ਵੀ ਫੰਗਸ, ਕਿਉਂਕਿ ਹੁਣ ਜ਼ਿਆਦਾ ਮੀਂਹ ਪਿਆ, ਇੱਥੇ ਪਾਣੀ ਬਹੁਤ ਖੜ੍ਹ ਗਿਆ ਸੀਗਾ। ਇੱਥੇ ਪਾਣੀ ਡੇਢ ਡੇਢ ਫੁੱਟ ਪਾਣੀ ਹੋ ਗਿਆ ਸੀ, ਉਹ ਉੱਪਰ ਗਿੱਲ ਤਾਈਂ ਤੁਸੀਂ ਦੇਖੋ ਇੰਨਾ ਇੰਨਾ ਪਾਣੀ ਸੀਗਾ। ਤੇ ਜਿਹੜੇ ਕਿ ਦੋ ਬੂਟੇ ਤਾਂ ਜ਼ਿਆਦਾ, ਬਾਕੀ ਤਾਂ ਬੂਟੇ ਸਦਾ ਬਹਾਰ ਖੜ੍ਹੇ ਆ, ਵਧੀਆ ਸੋਹਣੇ ਆ। ਤੇ ਕਿਉਂਕਿ ਮੋਹ ਦੀਆਂ ਤੰਦਾਂ ਜੁੜ ਜਾਂਦੀਆਂ ਨੇ, ਕਿਉਂਕਿ ਹੱਥੀਂ ਲਾਇਆ ਬੂਟਾ ਜਦੋਂ ਸੁੱਕਦਾ ਨਾ ਤਾਂ ਉਦੋਂ ਮਨ ਬੜਾ ਦੁਖੀ ਹੁੰਦਾ, ਤੇ ਹੱਥੀਂ ਲਾਇਆ ਬੂਟਾ ਇਹਦਾ ਪੱਟਣਾ ਵੀ ਬਹੁਤ ਔਖਾ ਹੋ ਜਾਂਦਾ ਗਾ। ਤੇ ਹੁਣ ਕਦੇ ਕਿਹੜਿਆਂ ਤੋਂ ਹੋਰ ਤੋਂ ਪੁੱਛਦਾ, ਭਰਾਵਾਂ ਤੋਂ, ਕਦੇ ਕਿਹੜੇ ਭਰਾਵਾਂ ਤੋਂ ਪੁੱਛਦਾ ਵੀ ਬਾਈ ਜੀ ਕੀ ਪਾ ਦਈਏ ਜੜ੍ਹਾਂ 'ਚ। ਕਦੇ ਉੱਤੇ ਦਵਾਈ ਛਿੜਕ ਦਿੰਦਾ ਬੂਟਿਆਂ ਦੇ, ਕਦੇ ਜੜ੍ਹਾਂ 'ਚ ਪਾ ਦਿੰਦਾ। ਹੁਣ ਉੱਤੇ ਵੀ ਛਿੜਕਿਆ।
ਉੱਤੇ ਵੀ ਛਿੜਕੀ ਅੱਜ। ਹੂੰ।
ਹੁਣ ਰੈਡੋਮਿਲ ਘੋਲ ਬਣਾ ਕੇ ਜਿਹੜੀ ਕਿ ਇਸ ਤਰ੍ਹਾਂ ਪਾਈ ਜਾਂਦਾ ਗਾ ਜੜ੍ਹਾਂ ਦੇ ਵਿੱਚ, ਜਿਹੜੀ ਕਿ ਇੱਧਰ ਇੱਕ ਬੂਟੇ ਦੇ ਜੜ੍ਹ 'ਚ ਆਪਾਂ ਪਾ ਰੱਖੀ ਹੈ। ਇਹ ਜਿਹੜੇ ਦੋ ਬੂਟੇ ਜ਼ਿਆਦਾ ਮੁਰਝਾਈ ਜਾਂਦੇ ਆ। ਬਾਕੀ ਜੇ ਕਿਸੇ ਨੂੰ ਹੋਰ ਤਜਰਬਾ ਹੋਵੇ ਤਾਂ ਭਰਾਵੋ ਤੁਸੀਂ ਵੀ ਦੱਸਿਓ, ਕਿਉਂਕਿ ਹਾਂ ਸਿਉਂਖ ਨਹੀਂ ਹੈਗੀ, ਗੰਡੋਆ ਬਹੁਤ ਜ਼ਿਆਦਾ ਇੱਥੇ।
ਸਿਉਂਖ ਨਹੀਂ ਹੈਗੀ ਬਾਕੀ ਸਿਰ ਇੱਥੇ ਕਈ ਵੀਰ ਕਹਿੰਦੇ ਸਿਉਂਖ ਸਿਉਂਖ ਨਹੀਂ ਹੈਗੀ। ਗੰਡੋਆ ਬਹੁਤ ਜ਼ਿਆਦਾ ਹੈ ਇਹਦਾ। ਪਰਾਲੀ ਉਹ ਸਿੱਟੀ, ਬਾਕੀ ਪਾਣੀ ਨਾਲ ਨਹੀਂ ਲੱਗਿਆ ਸੀ ਇੱਥੇ, ਉਹ ਸਿੱਟੀ ਹੋਈ ਸੀ ਨਾ ਉੱਥੇ ਆਪਾਂ ਪਰਾਲੀ, ਮਿੱਟੀ ਦੀ ਢੇਰੀ ਲੱਗੀ ਹੋਈ ਸੀ।
ਹਾਂ, ਬਾਕੀ ਇਹ ਸਾਰੇ ਜਿਹੜੇ ਆ ਗੋਲ ਗੋਲ ਜਿਹੇ ਇਸ ਤਰ੍ਹਾਂ ਹੀ ਉੱਚੇ ਸੀਗੇ, ਜਿਹੜੇ ਆਪਾਂ ਬੈੱਡ ਕਹਿ ਲਈਏ ਬੂਟਿਆਂ ਦੇ, ਪਾਣੀ ਨਾਲ ਨਹੀਂ ਲੱਗਿਆ ਸੀ ਤਾਂ ਵੀ ਮੰਨਾ ਬੂਟੇ ਜਿਹੜੇ ਕਿਉਂਕਿ ਉੱਚੇ ਸੀਗੇ ਬਹੁਤ, ਤੇ ਫਿਰ ਵੀ ਵਿੱਚ ਵਿੱਚ ਬੂਟੇ ਜਿਹੜੇ ਮੁਰਝਾ ਗਏ।
ਆਹ ਜਿਵੇਂ ਹੁਣ ਆਹ ਨਾਰਾਂ ਮੁਰਝਾਈ ਜਾਂਦਾ।
ਆਹ ਦੇਖੋ ਤੁਸੀਂ ਨਾਰਾਂ ਦਾ ਬੂਟਾ, ਹੂੰ ਬੇਰੀ ਨੂੰ ਤਾਂ ਧੱਕਾ ਲੱਗ ਜਾਂਦਾ, ਨਾਰਾਂ ਦਾ ਵੀ ਦੇ ਪੱਤੇ ਕੇਰ ਗਿਆ ਨਾ।
ਉਹ ਪਰਾਂ ਬੇਰੀ ਲੱਗੀਆਂ ਹੋਈਆਂ ਨੇ, ਬੇਰੀਆਂ ਸੁੱਕ ਗਈਆਂ।
ਕਿੰਨੇ ਕਿੰਨੇ ਨਾਰ ਲੱਗ ਰਹੇ ਆ। ਇੱਥੇ ਆ ਕੇ ਯਾਰ ਮਨ ਦੁਖੀ, ਸੱਚੀ ਗੱਲ ਬਹੁਤ ਦੁਖੀ ਹੁੰਦਾ।
ਪਾਣੀ ਹੀ ਵਾਲਾ ਸੀ।
ਤੇ ਹੁਣ ਸਾਡਾ ਚੋਬਰ ਇਹਨਾਂ ਦਾ ਇਲਾਜ ਕਰਨ ਲੱਗਿਆ ਪਿਆ ਬੂਟਿਆਂ ਦਾ, ਵੀ ਕਿਸੇ ਨਾ ਕਿਸੇ ਲੋਟ ਇਹ ਹਰੇ ਹੋਏ ਨੂੰ, ਵੀ ਕਹਿੰਦਾ ਮੈਂ ਆਪਦੇ ਤਣੋਂ ਮਣੋਂ ਪੂਰਾ ਜ਼ੋਰ ਲਾਊਂਗਾ, ਕੋਈ ਕਸਰ ਨਹੀਂ ਛੱਡਦਾ।
ਹੋਰ ਢਾਈ ਤਿੰਨ ਸਾਲਾਂ ਦਾ ਬੂਟਾ ਇਹ ਹੁਣ
ਹੂੰ ਆਪਦੇ ਤਣੋਂ ਮਣੋਂ ਕਹਿੰਦਾ ਕੋਈ ਕਸਰ ਨਹੀਂ ਛੱਡਦਾ, ਪੂਰਾ ਜ਼ੋਰ ਲਾਵੇਂ ਬੂਟਿਆਂ ਨੂੰ ਠੀਕ ਕਰਨ ਤੇ।
ਹੁਣ ਤਾਂ ਇਹਨੇ ਫਲ ਕਿੱਥੇ ਕਿੱਥੇ ਫਲ ਦੇਣਾ ਸੀ, ਕਿੱਥੇ ਹੁਣ ਹੱਥੀ ਆਦਾ, ਯਾਨੀ ਕਿ ਵੀ ਇਹ ਸੁੱਕੀ ਜਾਂਦੇ ਅੱਖਾਂ ਸਾਹਮਣੇ।
ਹਾਂ, ਤੇ ਬਾਕੀ ਕੁਦਰਤ ਦੇ ਸਾਰੇ ਆ ਵੀ ਇਹਨੂੰ ਹਰਾ ਭਰਾ ਕਰਨਾ, ਕਿਉਂਕਿ ਆਪਾਂ ਕੋਈ ਦਵਾਈ ਬੂਟੀ ਪਾ ਸਕਦੇ ਹਾਂ ਨਾ, ਆਪਾਂ ਜੇ ਟਾਹਣੀ ਟੁੱਟ ਗਈ ਉਹਦੇ ਨਾਲ ਨਹੀਂ ਜੋੜ ਸਕਦੇ। ਪਰ ਚੋਬਰ ਸਾਡਾ ਕਹਿੰਦਾ ਮੈਂ ਪੂਰਾ ਹਰ ਸੰਭਵ ਪੂਰਾ ਜ਼ੋਰ ਲਾਊਂਗਾ ਵੀ ਕਿਵੇਂ ਨਾ ਕਿਵੇਂ ਇਹ ਦੁਬਾਰੇ ਹਰੇ ਹੋ ਜਾਣ। ਤੁਸੀਂ ਦੇਖੋ ਕਿ ਲੋਟ ਮੁਰਝਾ ਰਹੇ ਅੱਜ, ਮੀਂਹ ਵਾਲੇ ਪੈ ਗਏ ਐਤਕੀ।